ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ GNT BARGARI ਤੇ। ਉਮੀਦ ਆ ਸਾਰੇ ਸੱਜਣ ਠੀਕ ਹੋਣਗੇ। ਚਲੋ ਆਪਾਂ ਸਪੈਸ਼ਲ ਆਰਡਰ ਤੇ ਤਿਆਰ ਕਰਵਾਇਆ ਸੀ ਟਰੈਕਟਰ ਕੰਪਨੀ ਦੇ ਵਿੱਚੋਂ ਲੈ ਕੇ ਏਜੰਸੀ ਦੇ ਵਿੱਚ ਪਾਰਟਸ ਤੇ ਫਿਰ ਚੱਲਦੇ ਆ ਉਸ ਤੋਂ ਬਾਅਦ ਵਰਕਸ਼ਾਪ ਆਪਾਂ। ਤੇ ਇੱਕ ਆਪਾਂ ਟਰੈਕਟਰ ਦਵਾਉਣਾ ਸੀ ਅੱਜ ਨਵਾਂ। ਲਓ ਬਾਕੀ ਟਰੈਕਟਰ ਤੁਹਾਨੂੰ ਦਿਖਾ ਦਿੰਨੇ ਆ। ਇੱਧਰ ਫੋਟੋਆਂ ਫਾਟਾਂ ਬਾਈ ਖਿੱਚੀ ਜਾਂਦੇ ਆ ਤੇ ਟਰੈਕਟਰ ਦਵਾਤਾ ਮੁੰਡੇ ਨੂੰ ਤੇ ਫਿਰ ਚੱਲਦੇ ਆ ਆਪਾਂ ਸ਼ਾਮ। ਬਾਈ ਆਪਾਂ ਨੂੰ ਹਨੇਰਾ ਹੀ ਹੋ ਗਿਆ ਸੀ ਅੱਜ ਜੀ। ਬਾਈ ਨੇ ਲੈ ਲਿਆ ਟਰੈਕਟਰ। ਤੇ ਬਾਈ ਜੀ ਕਿਵੇਂ ਲੱਗਿਆ ਟਰੈਕਟਰ ਫਿਰ?
ਟਰੈਕਟਰ ਬਹੁਤ ਵਧੀਆ ਜੀ।
ਠੀਕ ਆ, ਵਧਾਈਆਂ ਫਿਰ ਤੈਨੂੰ ਪਹਿਲਾਂ ਤਾਂ।
ਸਵਾ ਵਧਾਈਆਂ ਬਾਈ ਤੈਨੂੰ।
ਠੀਕ ਆ, ਕਿਵੇਂ ਮੁੰਡਾ, ਵਧਾਈਆਂ ਫਿਰ ਤੈਨੂੰ।
ਸਵਾ ਵਧਾਈਆਂ ਜੀ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ GNT BARGARI ਤੇ। ਉਮੀਦ ਆ ਸਾਰੇ ਸੱਜਣ ਠੀਕ ਹੋਣਗੇ। ਤੇ ਇੱਕ ਇਹ ਜਿਹੜਾ ਪਿੱਛੇ ਫਰੇਮ ਦੇ ਵਿੱਚ ਆਪਣਾ ਭਰਾ ਦੇਖ ਰਹੇ ਹੋ, ਪ੍ਰਿੰਸ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਆਪਾਂ ਅੱਜ ਟਰੈਕਟਰ ਦਵਾਉਣਾ ਇਹਨੂੰ, Swaraj tractor 744 4 wheel। ਤੇ ਸੋ ਚੱਲਦੇ ਆਪਾਂ ਏਜੰਸੀ ਦੇ ਵਿੱਚ ਤੇ ਚੱਲ ਕੇ ਦਿਖਾਉਂਦੇ ਆ ਤੁਹਾਨੂੰ ਕਿਹੜਾ ਮਾਡਲ ਟਰੈਕਟਰ ਆ, ਕਿਹੜਾ ਕਲਰ ਪਸੰਦ ਕੀਤਾ ਭਰਾ ਨੇ ਤੇ ਕੀ ਗੱਲਬਾਤ ਆ। ਚਲੋ ਚੱਲੀਏ ਜੀ, ਚਲੋ ਚੱਲਦੇ ਆਪਾਂ ਸੱਜਣੋ।
ਚਲੋ ਜੀ।
ਤੇ ਗੱਡੀ ਲਿਆਇਆ ਸੀ ਬਾਈ, ਇਸ ਤੋਂ ਬਾਅਦ ਚੱਲਦੇ ਆਪਾਂ, ਚੱਲ ਕੇ ਤੇ ਏਜੰਸੀ ਚੱਲਦੇ ਆਪਾਂ। ਏਜੰਸੀ ਚੱਲ ਕੇ ਤੇ ਤੁਹਾਨੂੰ ਦਿਖਾਵਾਂਗੇ ਤੇ ਕਿਹੜਾ ਟਰੈਕਟਰ ਪਸੰਦ ਕੀਤਾ ਤੇ ਕੀ ਗੱਲਬਾਤ ਆ। ਚੱਲ ਵੀ
ਚੱਲ ਜਿੰਨੇ ਵੀ ਹੈਗੇ ਆ ਦੇ ਦੀ। ਹਾਂ, ਅੱਜ ਹੁਣ ਚੱਲੇ ਆ। ਫੇਰ ਤਾਂ ਆ ਜਾਂਦਾ, ਫਿਰ ਸਾਡੀ ਰਾਏ ਹੀ ਅੱਜ ਬਣੀ ਹੈ। ਪਹਿਲਾਂ ਸਾਡੀ ਰਾਏ ਅਸੀਂ ਕੈਂਸਲ ਕਰਤੀ ਸੀ।
ਤੇ ਚਲੋ ਚੱਲਦੇ ਏਜੰਸੀ ਤੇ ਚੱਲ ਕੇ ਤੇ
ਹਾਂ, 2 ਘੰਟੇ ਦੇ ਦਿੰਦੇ, 2 ਘੰਟੇ ਲੈਣਾ। ਠੀਕ ਹੈ ਜੀ। 25 ਲੈਣੇ, 60 ਵਾਲੇ
ਚਲੋ ਚੱਲਦੇ ਆਪਾਂ ਫਰੀਦਕੋਟ ਤੇ ਜਿੱਥੇ ਬਾਈ ਪ੍ਰਿੰਸ ਨੇ ਜੋ ਟਰੈਕਟਰ ਲੈਣਾ ਸੀਗਾ। ਤੇ ਸੋ ਚੱਲ ਕੇ ਦਿਖਾਉਂਦੇ ਆਪਾਂ ਕਿਹੜਾ ਕਲਰ ਪਸੰਦ ਕਰਦਾ ਬਾਈ। ਤੇ ਬਾਕੀ ਆਰਡਰ ਆਪਾਂ ਪਹਿਲਾਂ ਪਵਾਇਆ ਸੀ ਆਲਰੇਡੀ, ਕਿਉਂਕਿ ਅੱਜ ਕੱਲ ਰੈੱਡ 744 ਨੂੰ ਜ਼ਿਆਦਾ ਲੋਕ ਪਸੰਦ ਕਰਦੇ ਆ। ਤੇ ਚਲੋ ਆਪਾਂ ਸਪੈਸ਼ਲ ਆਰਡਰ ਤੇ ਤਿਆਰ ਕਰਵਾਇਆ ਸੀ ਟਰੈਕਟਰ ਕੰਪਨੀ ਦੇ ਵਿੱਚੋਂ, ਪੁਰਾਣੀ ਲੁੱਕ ਦੇ ਵਿੱਚ ਬਲੂ ਕਲਰ ਦਾ। ਬਾਕੀ ਉਹਦੇ ਵਿੱਚ ਸ਼ੋ ਵਗੈਰਾ ਜਿਹੜੀ ਹੁਣ ਵਾਲੇ ਨਵੇਂ ਮਾਡਲ ਦੀ ਆਉਂਦੀ ਹੈ, ਪਰ ਕੱਲਾ ਕਲਰ ਪੁਰਾਣੇ ਵਾਲਾ ਹੋਊਗਾ। ਤੇ ਚਲੋ ਚੱਲ ਕੇ ਤੇ ਤੁਹਾਨੂੰ ਦਿਖਾਉਂਦੇ ਆ ਆਪਾਂ ਕਿਹੜਾ ਟਰੈਕਟਰ ਆਇਆ ਤੇ ਕੀ ਗੱਲਬਾਤ ਆ ਸਾਰਾ।
ਰਾਣਾ ਸ਼ੂਗਰ ਲਿਮਟਿਡ, ਇਹ ਰਾਣਾ ਗੁਰਜੀਤ ਸਿੰਘ ਦਾ ਨਾ ਜਿਹੜਾ, ਉਹਦੀਆਂ ਮਿੱਲਾਂ ਇਹ ਸਗਮਲਾ ਤੋਂ ਹੀ ਖੰਡ ਬਣਾਉਂਦੇ ਆ।
ਲਓ ਬਾਬੇ, ਜਿਹੜਾ ਲੈ ਲਿਆ ਸਵਰਾਜ ਦਾ ਆਪਾਂ ਸਮਾਨ, ਜਿਹੜਾ ਕਿ XM ਆਪਾਂ ਕਰ ਰਹੇ ਆ ਤਿਆਰ। ਤੇ ਸੋ ਇਧਰ ਲੈ ਕੇ ਏਜੰਸੀ ਦੇ ਵਿੱਚ ਪਾਰਟਸ ਤੇ ਫਿਰ ਚੱਲਦੇ ਆ ਉਸ ਤੋਂ ਬਾਅਦ ਵਰਕਸ਼ਾਪ ਆਪਾਂ। ਤੇ ਇੱਕ ਆਪਾਂ ਟਰੈਕਟਰ ਦਵਾਉਣਾ ਸੀ ਅੱਜ ਨਵਾਂ, ਤੇ ਸੋ ਆਪਾਂ ਉਹ ਵੀ ਲੈ ਲਿਆ। ਆਪਾਂ ਇਧਰ ਪਾਰਟ ਆ ਜਿਹੜਾ ਸਾਰਾ Swaraj tractor ਦੇ ਵਿੱਚ ਕੰਪਨੀ ਦਾ ਯੂਜ਼ ਕਰਦੇ ਆ, ਕੋਈ ਵੀ ਲੋਕਲ ਪਾਰਟ ਆਪਾਂ ਨਹੀਂ ਯੂਜ਼ ਕਰਦੇ। ਤੇ ਸੋ ਆਪਾਂ ਦੋ ਕੰਮ ਕਰਨੇ ਸੀ ਨਾਲ ਨਾਲ, ਤੇ ਸੋ ਪਾਰਟਸ ਵੀ ਲੈਣਾ ਸੀ ਆਪਾਂ ਤੇ ਟਰੈਕਟਰ ਵੀ ਲੈ ਕੇ ਜਾਣਾ ਸੀ। ਚਲੋ ਟਰੈਕਟਰ ਤੇ ਵੀ ਪਾਉਣੇ ਦਰਸ਼ਨ ਤੁਹਾਨੂੰ। ਤੇ ਪਹਿਲਾਂ ਆਪਾਂ ਪਾਰਟਸ ਆ ਜਿਹੜਾ XM ਆਪਾਂ ਤਿਆਰ ਕਰ ਰਹੇ ਹਾਂ, ਸੋ ਉਹਦਾ ਕੰਮ ਕੰਪਲੀਟ ਕਰਨ ਲਈ ਆਪਾਂ ਪਾਰਟਸ ਲੈਣ ਲਈ ਬਾਈ ਕੋਲੇ ਆਏ ਸੀ, ਕਮਲ ਕੋਲੇ, ਜਿਹੜਾ ਕਿ ਇੱਥੋਂ ਦਾ ਇੰਚਾਰਜ ਆਪਣਾ।
ਠੀਕ ਆ ਜੀ, ਇਹ ਮਾਲਕ ਆ ਜੀ ਇੱਥੋਂ ਏਜੰਸੀ ਦਾ, ਇਸ ਏਜੰਸੀ ਦਾ। ਹਾਂ, ਇਹ ਛੋਟਾ ਬਰਾੜ ਸਾਹਿਬ ਆ। ਹਾਂਜੀ ਬਾਈ ਜੀ, ਜੋ ਆਪਾਂ ਟਰੈਕਟਰ ਦਵਾਤਾ ਸੀ ਮੁੰਡੇ ਨੂੰ ਤੇ ਸੋ ਲੈ ਲਿਆ ਸੀ, ਕਿਵੇਂ ਓਕੇ ਆ?
ਓਕੇ ਜਮਾ।
ਠੀਕ ਆ, ਬਾਕੀ ਦਰਸ਼ਨ ਤੁਹਾਨੂੰ ਕਰਾਈ ਦੇਣਾ ਟਰੈਕਟਰ ਦੇ। ਹੋਰ ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਕਾਲ ਜੀ, ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਟਰੈਕਟਰ ਦੇਣ ਲੱਗੇ ਨਵਾਂ ਬਾਈ।
ਹਾਂਜੀ ਹਾਂਜੀ, ਅੱਜ ਫਿਰ ਦੇਤਾ ਮੁੰਡੇ ਨੂੰ ਟਰੈਕਟਰ ਜੀ?
ਲੈ ਲੈ, ਤਿਆਰ ਬਿਲਕੁਲ, ਡਿਲੀਵਰੀ ਦੇਣ ਲਈ ਬਿਲਕੁਲ ਤਿਆਰ ਆ।
ਹਾਂਜੀ ਹਾਂਜੀ, ਤਿਆਰ, ਠੀਕ ਹੈ। ਠੀਕ ਆ, ਖੁਸ਼ ਆ ਮੁੰਡਾ ਫਿਰ ਅੱਜ ਪੂਰਾ?
ਪੂਰਾ ਲੈ ਫੋਟੋ ਖਿੱਚਣੇ ਆ।
ਅੱਛਾ ਠੀਕ ਆ, ਇੱਕ ਫੋਟੋ ਖਿੱਚਦੇ। ਲਓ ਬਾਕੀ ਟਰੈਕਟਰ ਤੁਹਾਨੂੰ ਦਿਖਾ ਦਿੰਨੇ ਆ, ਇੱਧਰ ਫੋਟੋਆਂ ਫਾਟਾਂ ਬਾਈ ਖਿੱਚੀ ਜਾਂਦੇ ਆ ਤੇ ਟਰੈਕਟਰ ਦਵਾਤਾ ਮੁੰਡੇ ਨੂੰ। ਤੇ ਫਿਰ ਚੱਲਦੇ ਆ ਆਪਾਂ ਸ਼ਾਮ। ਬਾਈ ਆਪਾਂ ਨੂੰ ਹਨੇਰਾ ਹੀ ਹੋ ਗਿਆ ਸੀ ਅੱਜ। ਤੇ ਟਰੈਕਟਰ ਤੁਸੀਂ ਦੇਖ ਸਕਦੇ ਹੋ 744 4x4 ਦਵਾਇਆ ਮੁੰਡੇ ਨੂੰ, ਬੈਵਲ ਗੇਅਰ ਵਾਲਾ। ਬਾਕੀ 3 ਸਪੀਡ ਟਰੈਕਟਰ ਆ, ਐਨ ਓਕੇ ਆ, ਸਿਰਾ ਗੱਲਬਾਤ ਆ। ਬਾਕੀ ਜਦੋਂ ਚੱਲੂਗਾ ਤੇ ਦਿਖਾਵਾਂਗੇ ਟਰੈਕਟਰ ਤੁਹਾਨੂੰ, ਇਹਦਾ ਟੈਸਟ ਡਰਾਈਵ ਵੀ ਦਵਾਵਾਂਗੇ ਪੈਲੀ 'ਚ ਜਾ ਕੇ, ਕਿੱਦਾਂ ਚੱਲਦਾ ਟਰੈਕਟਰ, ਕੀ ਗੱਲਬਾਤ ਆ, ਸਾਰਾ ਤੁਹਾਨੂੰ ਦਿਖਾਵਾਂਗੇ ਆਪਾਂ ਇਹਦਾ। ਤੇ ਅੱਜ ਡਿਲੀਵਰੀ ਹੋ ਗਈ ਇੱਕ ਟਰੈਕਟਰ ਦੀ। ਬਾਕੀ ਮੁੰਡੇ ਨੂੰ ਦਵਾਤਾ ਆਪਾਂ ਟਰੈਕਟਰ ਤੇ ਇਹਦੀ ਟੈਸਟ ਡਰਾਈਵ ਆਪਾਂ ਤੁਹਾਨੂੰ ਚਲਾ ਕੇ ਦਿਖਾਵਾਂਗੇ ਖੇਤ। ਠੀਕ ਆ ਜੀ। ਤੇ ਬਾਕੀ ਸਲਾਂਸਰ ਮੁੰਡਾਂ ਦਾ ਬਲਦਾਉਣਾ ਆਪਾਂ ਦੂਜਾ ਲਾਉਣਾਗਾ। ਠੀਕ ਆ ਜੀ। ਅੱਗੇ ਹਾਰ ਹੂਰ ਆਪਣਾ ਰੇਵਨ ਵਾਲਾ ਪੈ ਚੁੱਕਿਆ ਗਾ, ਤੁਸੀਂ ਚੈੱਕ ਕਰ ਸਕਦੇ ਹੋ। ਓਕੇ ਆ। ਲਓ ਜੀ, ਕਾਰਡ ਕੋਲੇ ਤੇਰੀ ਫੋਟੋ। ਬਾਕੀ ਆ ਜਿਹੜਾ ਇੱਕ ਸਪੈਸ਼ਲ ਇਹਨਾਂ ਨੇ ਟਰੈਕਟਰ ਕੱਢਿਆ ਸੀਗਾ, ਤੇ ਕਿਉਂਕਿ ਇਹ ਟਰੈਕਟਰ ਆਪਣਾ 15 ਅਗਸਤ ਤੇ ਕੱਢਿਆ ਸੀ ਇਹਨਾਂ ਨੇ, ਜਿਹਦੇ ਵਿੱਚ ਇਹਨਾਂ ਨੇ ਰਿਮ ਵਗੈਰਾ ਦੂਜੇ ਕਰਤੇ ਸੀ ਗੋਲਡਨ ਵਗੈਰਾ ਜੇ। ਤੇ ਆਪ ਤੁਸੀਂ ਚੈੱਕ ਕਰ ਸਕਦੇ ਹੋ, ਇਹ ਵੀ ਇਹਨਾਂ ਦਾ ਇੱਕ ਆਇਆ ਸੀਗਾ ਕਲਰ। ਤੇ ਬਾਕੀ ਇਹਦੀ ਡਿਮਾਂਡ ਦਾ ਤਾਂ ਪਤਾ ਨਹੀਂ, ਆਪਾਂ ਬਾਈ ਜੀ ਤੋਂ ਪੁੱਛਦੇ ਆ ਵੀ ਡਿਮਾਂਡ ਕਿੰਨੀ ਕਾ ਤੇ ਕੀ ਗੱਲਬਾਤ ਆ ਸਾਰੀ।
ਮੈਂ ਫੇਰ ਫੋਨ ਕਰ ਲਈ ਇੱਕ ਵਾਰੀ ਹੁਣ ਜ਼ਰੂਰ। ਹੁਣ ਤਾਂ ਨਹੀਂ ਬਈ, ਹੁਣ 9 ਵਜੇ ਤੱਕ ਨਾਲ ਦਾ ਭੈਣ ਪੇਪਰ ਮਾੜਾ ਨਾ ਕਰਾਂਗਾ।
ਬਾਕੀ ਅੰਦਰ ਵੀ ਤੁਹਾਨੂੰ ਦਿਖਾ ਦਿੰਦੇ ਆ ਟਰੈਕਟਰ 855 ਕਰਾਰੋ ਗੇਅਰ ਵਾਲਾ, ਬੈਵਲ ਗੇਅਰ ਵਾਲਾ, ਜਿਹੜੇ ਸਾਰੇ ਤਰ੍ਹਾਂ ਦੇ ਆਉਂਦੇ ਨੇ। ਬਸ ਜ਼ਿਆਦਾਤਰ ਹੁਣ ਕਰਾਰੋ ਗੇਅਰ ਹੀ ਆਉਂਦਾ ਗਾ। ਆਹ ਆਪਣਾ ਕਰਾਰੋ ਗੇਅਰ ਵਾਲਾ ਆ ਗਿਆ ਇਹ 855, ਇਹਦੇ ਵਿੱਚ ਵੀ 3 ਸਪੀਡ ਕਰਤਾ ਕੰਪਨੀ ਨੇ। ਮਤਲਬ ਕਮੀਆਂ ਪੇਸ਼ੀਆਂ ਜਿਹੜੀਆਂ ਆਉਂਦੀਆਂ ਸੀ ਟਰੈਕਟਰਾਂ ਦੇ ਵਿੱਚ ਸਾਰੀਆਂ ਦੂਰ ਕਰਤੀਆਂ ਹੁਣ ਵਾਲੇ ਮਾਡਲਾਂ ਦੇ ਵਿੱਚ ਸਾਰੀਆਂ। ਬਾਕੀ ਓਕੇ ਆ।
ਬਾਈ ਨੇ ਲੈ ਲਿਆ ਟਰੈਕਟਰ। ਤੇ ਬਾਈ ਜੀ, ਕਿਵੇਂ ਲੱਗਿਆ ਟਰੈਕਟਰ ਫਿਰ?
ਟਰੈਕਟਰ ਬਹੁਤ ਵਧੀਆ ਜੀ।
ਠੀਕ ਆ, ਵਧਾਈਆਂ ਫਿਰ ਤੈਨੂੰ ਪਹਿਲਾਂ ਤਾਂ।
ਸਵਾ ਵਧਾਈਆਂ ਬਾਈ ਤੈਨੂੰ।
ਠੀਕ ਆ, ਕਿਵੇਂ ਮੁੰਡਾ, ਵਧਾਈਆਂ ਫਿਰ ਤੈਨੂੰ।
ਸਵਾ ਵਧਾਈਆਂ ਜੀ।
ਠੀਕ ਆ, ਠੀਕ ਆ। ਤੇ ਚਲੋ ਆਪਾਂ ਬਾਕੀ ਵਲੌਗ ਆਪਾਂ ਦਿਨੇ ਬਣਾਵਾਂਗੇ, ਚੰਗਾ?
ਠੀਕ ਹੈ ਜੀ।
ਹਾਂ, YouTube ਤੇ, ਕਿਉਂਕਿ ਹੁਣ ਹਨੇਰਾ ਹੋ ਗਿਆ, ਹਨੇਰੇ ਦੇ ਵਿੱਚ ਚਿਹਰਾ ਨਹੀਂ ਸਾਫ਼ ਹੁੰਦਾ।
ਠੀਕ ਹੈ ਜੀ।
ਤੇ ਚਲੋ ਚੱਲਦੇ ਆ ਘਰ ਆਪਾਂ, ਲੈ ਕੇ ਤੁਰ ਟਰੈਕਟਰ ਨੂੰ, ਚੜ੍ਹ ਉੱਤੇ। ਤੇ ਡੀਜ਼ਲ ਡੂਜ਼ਲ ਪਵਾ ਲਈ, ਚੰਗਾ? ਹਾਂ, ਤੇਲ ਪਵਾ ਲਈ, ਤੇਲ ਘੱਟ ਹੋਊਗਾ ਟਰੈਕਟਰ ਦੇ ਵਿੱਚ। ਤੇ ਲਓ ਵੀ ਸੱਜਣੋ, ਬਾਕੀ ਆਪਾਂ ਤੁਹਾਨੂੰ ਵੀਡੀਓ ਪ੍ਰੋਪਰ ਇਹਦੀ ਦਿਨੇ ਵਿਖਾਵਾਂਗੇ ਕੱਲ ਵਾਲੇ ਵਲੌਗ ਦੇ ਵਿੱਚ। ਤੇ ਅੱਜ ਦੇ ਵਲੌਗ ਦੀ ਆਪਾਂ ਸਮਾਪਤੀ ਕਰਾਂਗੇ ਇੱਥੇ ਤੇ ਮਿਲਾਂਗੇ ਅਗਲੇ ਵਲੌਗ ਦੇ ਵਿੱਚ। ਅਗਲਾ ਵਲੌਗ ਤੁਹਾਡੇ ਲਈ ਵਧੀਆ ਤੇ ਇੰਟਰਸਟਿੰਗ ਲੈ ਕੇ। ਬਾਕੀ ਇਸ ਟਰੈਕਟਰ ਦਾ ਤੁਹਾਨੂੰ ਟੈਸਟ ਡਰਾਈਵ ਆਪਾਂ ਦਿਖਾਵਾਂਗੇ, ਚੈਨਲ ਦੇ ਉੱਪਰ ਪਾਵਾਂਗੇ ਵੀਡੀਓ ਵੀ ਕਿੱਦਾਂ ਚੱਲਦਾ 44 ਇਹ ਤੇ ਕਿੰਨਾ ਕੁ ਪਰਫਾਰਮੈਂਸ ਦਾ ਫਰਕ ਆ ਦੂਜੇ ਟਰੈਕਟਰ ਨਾਲੋਂ। ਤੁਹਾਨੂੰ ਕੱਲ ਜਾਂ ਪਰਸੋਂ ਵਾਲੇ ਵਲੌਗ ਦੇ ਵਿੱਚ ਜਦੋਂ ਟਰੈਕਟਰ ਨੂੰ ਜੋੜਿਆ ਖੇਤ ਦੇ ਵਿੱਚ ਤੁਹਾਨੂੰ ਸਾਰਾ ਦਿਖਾਵਾਂਗੇ। ਤੇ ਧੰਨਵਾਦ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। ਓਕੇ।
ਚੱਲੀਏ ਸਤਨਾਮ?
ਹਾਂ, ਚੱਲਦੇ ਆਂ। ਆ ਮੁੰਡੇ ਨੂੰ ਤੋਰ ਦਗੇ ਆਪਾਂ। ਲਓ ਜੀ, ਲਾਈਟਾਂ ਛੱਡ ਲਾ।
ਲਾਈਟਾਂ ਲਾਲਾ ਲਾਈਟਾਂ।
ਲਓ ਜੀ, ਲੈ ਵੀ ਇੱਧਰ ਆ ਗਿਆ ਪ੍ਰਿੰਸ ਦਾ ਡੈਡੀ। ਤੇ ਕਿਵੇਂ ਚਲਾਉਣੇ ਪਟਾਕੇ ਪੂਰੇ ਫਿਰ?
ਹਾਂਜੀ ਹਾਂਜੀ, ਚਲਾਉਣੇ ਆ ਜੀ ਪੂਰੇ।
ਹਾਂ, ਪੂਰੀ ਖੁਸ਼ੀ ਆ ਫਿਰ। ਆ ਵੀ ਇੱਧਰ ਪ੍ਰਿੰਸ ਤੇ ਇੱਧਰ ਟਰੈਕਟਰ ਲਿਆਂਦਾ ਅੱਜ ਨਵਾਂ ਬਾਈ ਨੇ ਏਜੰਸੀ ਚੋਂ ਕਢਾ ਕੇ ਫਿਰ। ਆ ਤੁਸੀਂ ਚੈੱਕ ਕਰ ਸਕਦੇ ਹੋ। ਲਓ ਜੀ, ਸ਼ਾਟ ਲਾ ਰਹੇ ਆ।